ਇਹ ਜਿਹੜੀ ਫਿਲਮ ਦਾ ਵਿਸ਼ਾ ਹੈਗਾ ਗੁਰਮੁਖ। ਗੁਰਮੁਖ, ਜਿਵੇਂ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਗੁਰਮੁਖ ਕਿਸੇ ਬੰਦੇ ਦਾ ਨਾਮ ਨਹੀਂ ਹੈਗਾ, ਗੁਰਮੁਖ ਹਰ ਉਸ ਇਨਸਾਨ ਦਾ ਨਾਮ ਅਸੀਂ ਦੇ ਸਕਦੇ ਹਾਂ ਜਿਹੜਾ ਕਿ ਇੱਕ ਗੁਰਮੁਖ ਆ, ਜਿਹੜਾ ਕਿ ਸਮਾਜ ਦੇ ਵਿੱਚ ਹੋ ਰਹੇ ਜ਼ੁਲਮ ਮਜਲੂਮ ਦੇ ਖਿਲਾਫ ਡਟਦਾ, ਲੜਦਾ।
ਮੈਨੂੰ ਤਾਂ ਇਹਦੇ ਤਾਰ ਖਾਲਿਸਤਾਨੀਆਂ ਨਾਲ ਜੁੜੇ ਲੱਗਦੇ ਆ। ਸਕੂਟਰ ਪਿੱਛੇ ਪਤਾ ਕੀ ਲਿਖਿਆ? ਸਿੰਘ ਸੂਰਮੇ।
ਬਲਵਿੰਦਰ ਸਿੰਘ ASI ਹੈ, ਜਿਹੜਾ ਕਿ ਆਪਦੇ ਹੀ ਪ੍ਰਸ਼ਾਸਨ ਤੋਂ ਬਹੁਤ ਪਰੇਸ਼ਾਨ ਆ ਕਿ ਉਹਦੇ ਅੰਦਰਲਾ ਗੁਰਮੁਖ ਜਾਗਦਾ ਤਾਂ ਫਿਰ ਉਹ ਫਿਲਮ ਤੋਂ ਬਾਅਦ 'ਚ ਤੁਹਾਨੂੰ ਪਤਾ ਲੱਗੇਗਾ ਕਿ ਕਿੱਦਾਂ ਕਾਇਆ ਪਲਟਦੀ ਹੈ।
ਸ਼ਬਦ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਸਹੁੰ ਖਾਨਾ ਕਿ ਜੋ ਵੀ ਕਹਾਂਗਾ ਸੱਚ ਕਹਾਂਗਾ, ਸੱਚ ਤੋਂ ਸਿਵਾ ਕੁਝ ਨਹੀਂ ਕਹਾਂਗਾ।
ਨਾ ਤੂੰ ਕੀ ਸੋਚਦਾ ਕਿ ਤੂੰ ਲੜ ਕੇ ਇਨਕਲਾਬ ਲੈ ਆਏਗਾ?
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਤਾਰੀਵਾਲ। ਅੱਜ ਸਾਡੇ ਨਾਲ ਅਦਾਕਾਰ ਗੁਰਪ੍ਰੀਤ ਤੋਤੀ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਰ, ਸਵਾਗਤ ਹੈ ਤੁਹਾਡਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਕਿਵੇਂ ਹੋ?
ਮੈਂ ਵਧੀਆ, ਚੜ੍ਹਦੀ ਕਲਾ ਜੀ।
ਅੱਜ ਫਿਰ ਕਿਹੜੀ ਫਿਲਮ ਲਈ ਥੀਏਟਰ ਪਹੁੰਚੇ ਸੀਗੇ?
ਸਾਡੀ ਫਿਲਮ ਜਿਹਦਾ ਅੱਜ ਟ੍ਰੇਲਰ ਲਾਂਚ ਆ, ਗੁਰਮੁਖ, ਪਾਲੀ ਭੁਪਿੰਦਰ ਸਰ ਰਾਈਟਰ ਡਾਇਰੈਕਟਰ ਨੇ ਉਸ ਫਿਲਮ ਦੇ ਤੇ ਕੇਬਲ ਵਨ ਇਸ ਫਿਲਮ ਨੂੰ ਪੂਰੀ ਦੁਨੀਆ ਭਰ ਦੇ ਵਿੱਚ ਲਿਆ ਰਿਹਾ। ਹਾਂਜੀ।
ਕਿਵੇਂ ਤੁਹਾਨੂੰ ਕਿਹੜਾ ਰੋਲ ਮਿਲਿਆ ਤੇ ਕਿਵੇਂ ਤੁਹਾਨੂੰ ਪਹੁੰਚ ਕੀਤੀ ਗਈ ਤੁਹਾਡੇ ਤੱਕ ਕਿ ਇਸ ਫਿਲਮ ਦੇ ਵਿੱਚ ਤੁਹਾਨੂੰ ਰੋਲ ਦੇਣਾ ਹੈ?
ਜਿਵੇਂ ਕਿ ਤੁਹਾਨੂੰ ਦੱਸਿਆ ਕਿ ਇਸ ਫਿਲਮ ਦੇ ਰਾਈਟਰ ਡਾਇਰੈਕਟਰ ਪਾਲੀ ਭੁਪਿੰਦਰ ਜੀ ਹੈ ਤੇ ਪਾਲੀ ਭੁਪਿੰਦਰ ਜੀ ਨਾਲ ਸਾਡਾ ਵੈਸੇ ਬਹੁਤ ਪਿਆਰ ਆ ਥੀਏਟਰ ਤੋਂ, ਕਿਉਂਕਿ ਉਹ ਪਹਿਲਾਂ ਥੀਏਟਰ ਦੇ ਵਿੱਚ ਅਸੀਂ ਇੱਕ ਦੂਜੇ ਨਾਲ ਜਾਣ ਪਛਾਣ 'ਚ ਹੈਗੇ ਆ। ਉਹਨਾਂ ਨੂੰ ਪਤਾ ਹੈ ਕਿ ਇਹ ਮੁੰਡਾ ਐਕਟਰ ਆ, ਕੰਮ ਕਰਦਾ, ਕਿਉਂਕਿ ਉਹਨਾਂ ਨੇ ਨਾਟਕਾਂ ਦੇ ਵਿੱਚ ਵੀ ਸਾਨੂੰ ਕੰਮ ਕਰਦੇ ਹੋਏ ਦੇਖਿਆ। ਤੇ ਇਸ ਫਿਲਮ ਦੇ ਵਿੱਚ ਬਹੁਤੇ ਮੋਸਟਲੀ ਤੁਹਾਨੂੰ ਜਿਹੜੇ ਥੀਏਟਰ ਨਾਲ ਜੁੜੇ ਹੋਏ ਐਕਟਰ ਨੇ ਜਾਂ ਪਾਲੀ ਸਰ ਦੇ ਵੀ ਸਟੂਡੈਂਟ ਨੇ, ਉਹ ਇਸ ਫਿਲਮ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਐਕਟਰ ਇਹੋ ਜਿਹੇ ਮਿਲਣਗੇ ਜਿਨ੍ਹਾਂ ਨੇ ਥੀਏਟਰ ਦੇ ਵਿੱਚੋਂ ਹੋ ਕੇ ਕੰਮ ਕੀਤਾ। ਤੇ ਮੈਂ ਉਹ ਕੇਸਰੀ ਮੂਵੀ ਮੇਰੀ ਰਿਲੀਜ਼ ਹੋਈ ਹੋਈ ਸੀਗੀ ਉਸ ਟਾਈਮ 'ਤੇ, ਜਿਸ ਟਾਈਮ 'ਤੇ ਫਿਲਮ ਸ਼ੁਰੂ ਹੋਈ ਸੀਗੀ। ਤੇ ਪਾਲੀ ਸਰ ਨੇ ਮੈਨੂੰ ਕਿਹਾ ਕਿ ਜਦੋਂ ਮੈਂ ਉਹਨਾਂ ਨੂੰ ਜਾ ਕੇ ਮਿਲਿਆ, ਮੈਂ ਕਿਹਾ ਭਾਜੀ ਤੁਸੀਂ ਫਿਲਮ ਕਰ ਰਹੇ ਹੋ ਤੇ ਸਾਡਾ ਵੀ ਖਿਆਲ ਰੱਖੋ। ਤੇ ਉਹ ਕਹਿੰਦੇ ਵੀ ਤੇਰਾ ਖਿਆਲ ਤਾਂ ਪਹਿਲਾਂ ਰੱਖਾਂਗੇ ਅਸੀਂ, ਹੁਣੇ ਹੁਣੇ ਤੇਰੀ ਫਿਲਮ ਰਿਲੀਜ਼ ਹੋਈ ਹੈ ਕੇਸਰੀ। ਤਾਂ ਇੱਦਾਂ ਫਿਰ ਮੈਨੂੰ ਪ੍ਰੋਡਿਊਸਰ ਨਾਲ ਵੀ ਉਹਨਾਂ ਨੇ ਇੰਟਰੋਡਿਊਸ ਕਰਾਇਆ ਤੇ ਕਿ ਕੇਸਰੀ ਦੇ ਵਿੱਚ ਗੁਰਪ੍ਰੀਤ ਸੀਗਾ ਤੇ ਆਪਾਂ ਇਸ ਫਿਲਮ ਦੇ ਵਿੱਚ ਵੀ ਲੈ ਰਹੇ ਹਾਂ ਜੀ।
ਅੱਜ ਜਦੋਂ ਅਸੀਂ ਥੀਏਟਰ 'ਚ ਪਹੁੰਚੇ, ਇੱਥੇ ਪਹੁੰਚੇ ਸੀਗੇ, ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀਗਾ, ਸਭ ਤੋਂ ਪਹਿਲਾਂ ਗੱਤਕਾ ਦਿਖਾਇਆ ਗਿਆ, ਉਸ ਤੋਂ ਬਾਅਦ ਫਿਰ ਅੰਦਰ ਫਿਲਮ ਦਾ ਟ੍ਰੇਲਰ ਲਾਂਚ ਕੀਤਾ ਗਿਆ, ਫਿਰ ਪ੍ਰੈਸ ਕਾਨਫਰੰਸ ਹੋਈ। ਇੱਕ ਵੱਖਰੇ ਤਰੀਕੇ ਨਾਲ ਦੇਖਿਆ ਗਿਆ ਨਾ। ਹਾਲਾਂਕਿ ਬਹੁਤ ਸਾਰੀ ਫਿਲਮਾਂ ਹੁੰਦੀਆਂ ਨੇ, ਸਿੱਖੀ ਨਾਲ ਵੀ ਜੁੜੀਆਂ ਹੁੰਦੀਆਂ ਨੇ, ਪਰ ਇਸ ਤਰੀਕੇ ਲਾਂਚਿੰਗ ਜਿਹੜੀ ਨਹੀਂ ਕੀਤੀ ਜਾਂਦੀ।
ਇਹਦਾ ਸਿਹਰਾ ਜਿਹੜਾ ਸਾਰਾ ਉਹ ਸਾਗਾ ਸਟੂਡੀਓ ਨੂੰ ਜਾਂਦਾ ਜੀ, ਕੇਬਲ ਵਨ ਨੂੰ, ਕਿਉਂਕਿ ਜਦੋਂ ਵੀ ਚਾਹੇ ਕੋਈ ਵੀ ਫਿਲਮ ਹੋਵੇ, ਇਹ ਸਾਗਾ ਇੱਕ ਐਸਾ ਪਲੇਟਫਾਰਮ ਆ ਜਿਹੜਾ ਕਿ ਆਪਦੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਨੂੰ ਬਹੁਤ ਵੱਡੇ ਤਰੀਕੇ ਨਾਲ ਲਾਂਚ ਕਰਦੇ ਆ, ਚਾਹੇ ਉਹ ਤੁਸੀਂ ਪਿਛਲੀਆਂ ਫਿਲਮਾਂ ਦੇਖ ਲਓ। ਇਹ ਜਿਹੜੀ ਫਿਲਮ ਦਾ ਵਿਸ਼ਾ ਹੈਗਾ ਗੁਰਮੁੱਖ। ਗੁਰਮੁੱਖ, ਜਿਵੇਂ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਗੁਰਮੁੱਖ ਕਿਸੇ ਬੰਦੇ ਦਾ ਨਾਮ ਨਹੀਂ ਹੈਗਾ, ਗੁਰਮੁੱਖ ਹਰ ਉਸ ਇਨਸਾਨ ਦਾ ਨਾਮ ਅਸੀਂ ਦੇ ਸਕਦੇ ਹਾਂ ਜਿਹੜਾ ਕਿ ਇੱਕ ਗੁਰਮੁੱਖ ਆ, ਜਿਹੜਾ ਕਿ ਸਮਾਜ ਦੇ ਵਿੱਚ ਹੋ ਰਹੇ ਜ਼ੁਲਮ ਮਜਲੂਮ ਦੇ ਖਿਲਾਫ ਡਟਦਾ, ਲੜਦਾ, ਤਾਂ ਉਹਨੂੰ ਗੁਰਮੁੱਖ ਕਿਹਾ ਜਾਂਦਾ। ਤੇ ਇਹ ਆਪਣਾ ਜਿਹੜੀ ਤੁਸੀਂ ਲਾਂਚਿੰਗ ਦੇਖੀ ਆ, ਦਸਤਾਰਾਂ ਅਸੀਂ ਕੇਸਰੀ ਕਲਰ ਦੀਆਂ ਸਾਰਿਆਂ ਨੇ ਸਜਾਈਆਂ ਹੋਈਆਂ। ਅਸੀਂ ਸਿੱਖੀ ਨੂੰ ਤੇ ਪਲੱਸ ਹਰ ਉਸ ਗੁਰਮੁਖ ਨੂੰ ਟ੍ਰਿਬਿਊਟ ਕਰਦੇ ਹਾਂ ਜਿਨ੍ਹਾਂ ਦੇ ਅੰਦਰ ਇੱਕ ਇੱਕ ਗੁਰਮੁਖ ਵੱਸਦਾ।
ਫਿਲਮ ਦੀ ਥੋੜ੍ਹੀ ਕਹਾਣੀ ਦੱਸੋਗੇ? ਅਸੀਂ ਜਦੋਂ ਟ੍ਰੇਲਰ ਲਾਂਚ ਹੋਇਆ, ਅਸੀਂ ਦੇਖਿਆ ਨਾ ਕਿ ਤੁਸੀਂ ਜਦੋਂ ਆਪਣੇ ਆਪ ਨੂੰ ਗੋਲੀ ਵੀ ਮਾਰਦੇ ਹੋ।
ਫਿਲਮ ਦੀ ਕਹਾਣੀ ਤਾਂ ਦੇਖੋ, ਜਿੰਨਾ ਕੁ ਤੁਹਾਨੂੰ ਟ੍ਰੇਲਰ ਤੋਂ ਮਹਿਸੂਸ ਹੋਇਆ, ਜੋ ਤੁਸੀਂ ਟ੍ਰੇਲਰ ਦੇ ਵਿੱਚ ਦੇਖਿਆ, ਪਹਿਲਾਂ ਤਾਂ ਸਭ ਤੋਂ ਪਹਿਲਾਂ ਲੋਕਾਂ ਦੇ ਸਾਹਮਣੇ ਟ੍ਰੇਲਰ ਨੇ ਜਾਣਾ ਹੁੰਦਾ ਤੇ ਟ੍ਰੇਲਰ ਨਾਲ ਹੀ ਲੋਕ ਐਕਸਾਈਟਡ ਹੁੰਦੇ ਆ ਕਿ ਅਸੀਂ ਇਹ ਫਿਲਮ ਨੂੰ ਦੇਖਣਾ। ਤਾਂ ਪੂਰੀ ਕਹਾਣੀ ਤਾਂ ਨਹੀਂ, ਬਟ ਇਹ ਹੈ ਕਿ ਮੇਰਾ ਜਿਹੜਾ ਕਿਰਦਾਰ ਆ ਉਹ ਇੱਕ ਬਲਵਿੰਦਰ ਸਿੰਘ ASI ਹੈ, ਜਿਹੜਾ ਕਿ ਆਪਦੇ ਹੀ ਪ੍ਰਸ਼ਾਸਨ ਤੋਂ ਬਹੁਤ ਪਰੇਸ਼ਾਨ ਆ, ਆਪਦੇ ਹੀ ਪ੍ਰਸ਼ਾਸਨ ਤੋਂ ਦੁਖੀ ਹੈ ਕਿ ਮਤਲਬ ਜੋ ਉਹਨੂੰ ਪਤਾ ਲੱਗਦਾ ਕਿ ਸਾਡੇ ਪ੍ਰਸ਼ਾਸਨ ਦੇ ਵਿੱਚ ਹੀ ਕੀ ਕੁਝ ਹੋ ਰਿਹਾ, ਤਾਂ ਉਹਦੇ ਅੰਦਰ ਵੀ ਇੱਕ ਗੁਰਮੁਖ ਆ ਕਿ ਉਹਦੇ ਅੰਦਰਲਾ ਗੁਰਮੁਖ ਜਾਗਦਾ, ਤਾਂ ਫਿਰ ਉਹ ਫਿਲਮ ਤੋਂ ਬਾਅਦ 'ਚ ਤੁਹਾਨੂੰ ਪਤਾ ਲੱਗੇਗਾ ਕਿ ਕਿੱਦਾਂ ਕਾਇਆ ਪਲਟਦੀ ਹੈ, ਉਹ ਆਪਣੇ ਆਪ ਨੂੰ ਸ਼ੂਟ ਕਰਦਾ। ਕਲੀਅਰ ਨਹੀਂ ਦੱਸੂਗਾ, ਉਹ ਫਿਲਮ ਦੇਖ ਕੇ ਪਤਾ ਲੱਗੂਗਾ। ਹਾਂਜੀ।
ਤਾਂ ਤੁਹਾਨੂੰ ਪਹਿਲਾਂ ਵੀ ਇਹੋ ਜਿਹਾ ਰੋਲ ਕਿਤੇ ਮਿਲਿਆ ਕਿਸੇ ਫਿਲਮ 'ਚ ਜਾਂ ਫਿਰ ਅੱਗੇ ਇਹੋ ਜਿਹਾ ਕਰੋਗੇ ਜੇ ਮਿਲਦਾ?
ਜੀ ਬਿਲਕੁਲ, ਮਤਲਬ ਮੈਂ ਪੈਦਾ ਹੀ ਇਸ ਕਰਕੇ ਹੋਇਆ ਕਿ ਮੈਂ ਵੱਖ-ਵੱਖ ਕਿਰਦਾਰ ਕਰਾਂ ਤੇ ਐਜ਼ ਐਕਟਰ ਮੈਨੂੰ ਇਸ ਤਰ੍ਹਾਂ ਦੇ ਮਿਲਦਾ ਰਹਿੰਦਾ ਕੰਮ, ਮੈਂ ਕਰ ਰਿਹਾ। ਇਹ ਫਿਲਮ ਦੇ ਵਿੱਚ ਵੀ ਤੁਸੀਂ ਦੇਖੋਗੇ, ਗੁਰਮੁਖ ਦੇ ਵਿੱਚ, ਹੋਰ ਵੀ ਮੇਰੀਆਂ ਕੁਝ ਜਿਹੜੀਆਂ ਅੱਗੇ ਆਉਣ ਵਾਲੀਆਂ ਫਿਲਮਾਂ, ਉਹਨਾਂ ਦੇ ਵਿੱਚ ਬਹੁਤ ਡਿਫਰੈਂਟ ਡਿਫਰੈਂਟ ਕਿਰਦਾਰ ਤੁਹਾਨੂੰ ਦੇਖਣ ਨੂੰ ਮਿਲਣਗੇ ਮੇਰੇ।
ਜਿਹੜੀ ਫਿਲਮ ਦੀ ਸਟਾਰ ਕਾਸਟ ਹੈ, ਉਹਦੇ ਨਾਲ ਕੰਮ ਕਰਕੇ ਤੁਹਾਨੂੰ ਕਿੱਦਾਂ ਮਹਿਸੂਸ ਹੋਇਆ ਕਿ ਪਹਿਲਾਂ ਤੁਸੀਂ ਫਿਲਮਾਂ ਜਿਹੜੀਆਂ ਕਰਦੇ ਹੋ ਕਮੇਡੀ ਵਾਲੀ ਕਰਦੇ ਹੋ, ਹੈ ਨਾ?
ਜੀ, ਬਹੁਤ ਆਪਣਾਪਨ ਸੀਗਾ, ਕਿਉਂਕਿ ਤੁਹਾਨੂੰ ਮੈਂ ਦੱਸਿਆ ਕਿ ਆਪਣਾ ਪਾਲੀ ਸਰ ਤਾਂ ਸਾਡੇ ਬਿਲਕੁਲ ਆਪਦੇ ਘਰ ਦੇ ਹੀ ਨੇ, ਔਰ ਕੁਲਜਿੰਦਰ ਭਾਈ ਦੀ ਜੇਕਰ ਗੱਲ ਕਰਾਂ ਤਾਂ ਉਹ ਵੈਸੇ ਹੀ ਬਹੁਤ ਬੀਬਾ ਇਨਸਾਨ ਆ। ਉਹ ਕੁਲਜਿੰਦਰ ਭਾਈ ਨੂੰ ਮਿਲ ਕੇ ਵੈਸੇ ਹੀ ਮੈਨੂੰ ਬਹੁਤ ਐਨਰਜੀ ਮਿਲਦੀ ਆ, ਕਿਉਂਕਿ ਅੱਜ ਵੀ ਮਤਲਬ ਉਹ ਹਾਲਾਂਕਿ ਮੈਥੋਂ 1-2 ਸਾਲ ਵੱਡੇ ਹੋਣਗੇ, ਪਰ ਉਹ ਬਹੁਤ ਯੰਗ ਲੱਗਦੇ ਆ ਮੈਨੂੰ, ਬਹੁਤ ਉਹਨਾਂ ਤੋਂ ਮੈਂ ਪ੍ਰਭਾਵਿਤ ਹੁੰਦਾ। ਵਧੀਆ ਮਾਹੌਲ ਸੀਗਾ, ਸਾਰਿਆਂ ਨਾਲ ਬਹੁਤ ਮੋਹ ਪਿਆਰ ਨਾਲ ਕੰਮ ਹੋਇਆ।
ਤਾਂ ਕੇਬਲ ਵਨ ਨੂੰ ਕਿਵੇਂ ਦੇਖਦੇ ਹੋ? ਇੱਕ ਨਵਾਂ ਪਲੇਟਫਾਰਮ ਹੈ ਜਿੱਥੇ ਤੁਸੀਂ ਜਾ ਕੇ ਫਿਲਮਾਂ ਦੇਖ ਸਕਦੇ ਹੋ ਤੇ ਨਾਲੇ ਇਹ ਫਿਲਮ ਜਿਹੜੀ 10 ਭਾਸ਼ਾਵਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ।
ਕੇਬਲ ਵਨ ਇੱਕ ਐਸਾ ਪਲੇਟਫਾਰਮ ਆ ਜੀ ਜਿਹੜਾ ਕਿ ਮਤਲਬ ਇਕੱਲੇ ਪੰਜਾਬ ਦੇ ਵਿੱਚ ਨਹੀਂ, ਇੰਡੀਆ ਦੇ ਵਿੱਚ, ਇੰਡੀਆ ਤੋਂ ਬਾਹਰ ਹੋਰਨਾਂ ਕੰਟਰੀਆਂ ਦੇ ਵਿੱਚ ਵੀ ਜਿਹੜਾ ਇਹ ਕੇਬਲ ਵਨ ਪਹੁੰਚਿਆ ਹੋਇਆ। ਔਰ ਸਾਡੀ ਗੱਲ ਆ ਜਿਹੜੀ ਸਾਡੇ, ਚਾਹੇ ਉਹ ਫਿਲਮ ਦੇ ਮਾਧਿਅਮ ਰਾਹੀਂ, ਸਾਡਾ ਜਿਹੜਾ ਕਲਚਰ ਆ, ਉਹ ਬਾਹਰਲੇ ਦੇਸ਼ਾਂ ਤੱਕ ਵੀ ਪਹੁੰਚ ਰਿਹਾ, ਉਹ ਸਿਰਫ ਕੇਬਲ ਵਨ ਹੀ ਪਹੁੰਚਾ ਰਿਹਾ ਜੀ। ਤੇ ਮੈਂ ਆਪਣੇ ਦਰਸ਼ਕਾਂ ਨੂੰ ਅਪੀਲ ਕਰੂੰਗਾ, ਤੁਸੀਂ ਵੀ ਆਪਣੇ ਆਪਣੇ ਫੋਨ ਦੇ ਉੱਤੇ ਕੇਬਲ ਵਨ OTT ਜਿਹੜਾ ਹੈਗਾ ਉਹਨੂੰ ਡਾਊਨਲੋਡ ਕਰੋ, ਸਬਸਕ੍ਰਾਈਬ ਕਰੋ ਤੇ ਦੇਖੋ। ਗੁਰਮੁੱਖ 24 ਜਨਵਰੀ ਨੂੰ ਰਿਲੀਜ਼ ਹੋਣੀ ਆ ਤੇ ਉਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੀਆਂ ਢੇਰੋਂ ਫਿਲਮਾਂ ਨੇ।
ਤਾਂ ਉਸ ਤੋਂ ਪਹਿਲਾਂ ਤੁਹਾਡੀ ਕਿਹੜੀ ਫਿਲਮ ਆ ਰਹੀ ਹੈ ਫਿਰ?
ਇਸ ਤੋਂ ਪਹਿਲਾਂ ਹਾਲ ਹੀ ਦੇ ਵਿੱਚ ਤੇ ਫਿਲਹਾਲ ਗੁਰਮੁੱਖ ਆ ਰਹੀ ਹੈ, ਜਾਂ ਇਸ ਤੋਂ ਪਿੱਛੋਂ ਹੁਣੇ ਹੁਣੇ ਰਿਲੀਜ਼ ਹੋਈਆਂ ਸੀਗੀਆਂ ਤਿੰਨ ਚਾਰ ਫਿਲਮਾਂ, ਜਿਨ੍ਹਾਂ ਦੇ ਵਿੱਚੋਂ ਮਿੱਤਰਾਂ ਦਾ ਚੱਲਿਆ ਟਰੱਕ ਨਹੀਂ, ਬਾਪੂ ਨਹੀਂ ਮੰਨਦਾ ਮੇਰਾ ਤੇ ਸੁੱਚਾ ਸੂਰਮਾ ਜਿਹੜੀ ਹੈ ਉਹ ਬਹੁਤ ਵਧੀਆ, ਉਹ ਸਾਗਾ ਮਿਊਜ਼ਿਕ ਦੀ ਫਿਲਮ ਸੀਗੀ ਉਹ ਵੀ, ਤੇ ਕੇਬਲ ਵਨ ਤੇ ਵੀ ਆ। ਉਹ ਵੀ ਬਹੁਤ ਸਾਰੀਆਂ ਭਾਸ਼ਾਵਾਂ 'ਚ ਰਿਲੀਜ਼ ਹੋਈ ਹੈ ਤੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਮੈਂ ਬਹੁਤ ਸਾਰੀਆਂ ਭਾਸ਼ਾਵਾਂ, ਮੈਨੂੰ ਭਾਵੇਂ ਹੁਣ ਇੱਥੇ ਬੋਲਣੀਆਂ ਨਹੀਂ ਆਉਂਦੀਆਂ, ਪਰ ਮੈਂ ਫਿਲਮ 'ਚ ਬੋਲ ਲੈਂਦਾ। ਹਾਂਜੀ।
ਤਾਂ ਤੁਸੀਂ ਟਾਈਮ ਦਿੱਤਾ, thank you.
ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।